ਇਹ ਉਹਨਾਂ ਜਰਨਲਾਂ ਦੇ ਨਾਮ ਆ ਜਿਨ੍ਹਾਂ ਨੇ ਇਸ ਗੁਰੂ ਨਗਰੀ ਲਈ ਸ਼ਹੀਦੀ ਦਿੱਤੀ ਆ ਆ ਦਿਖਾ ਦਿਓ ਇੱਧਰ ਵੀ ਸਾਰੇ ਵਾਲੇ ਦੁਆਲੇ ਵਿਖਾ ਦਿਓ ਆ ਜਾਓ ਜਰਨਲ ਹਰਬਖ ਸਿੰਘ ਆ ਰਹੇ ਆ जनरल हरभत सिंह जनरल हरभ सिंह जी तेरी सोचते जनरल सिंह जी तेरी सोच ऐसी जनरल हरभ सिंह हमारे जनरल हरबक सिंह हमारे जनरल हरबक सिंह जी तेरी सोच ऐसी जनरल हरबक सिंह जी तेरी सोच ऐसी भूल सो कहणे गीड ਕੋਈ ਨਹੀਂ ਕਿ ਡਾ ਲੜਨ ਤੋਂ ਕਿਹਾ ਬਿਰਕਸਾ ਉਹ ਕਰੋ ਬੱਚਾ ਫਾਇਦਾ ਸੋ ਕੋਈ ਪਾਣੀ ਦੇ ਤੇ ਜਲਦੀ ਆਲਾ ਜਗਾ ਜਗਾ ਖਿਚੜੀ ਨੂੰ ਵਾਜ ਰਹੀ ਮੋਇ ਗੁਰਜੀਕਾ ਖਾਲਸਾ ਸ੍ਰੀ ਵਾਹਿਗੁਰੂ ਬਹੁਤ ਹੀ ਸਤਕਾਰਯੋਗ ਪ੍ਰਾਪਰਟੀ ਇੰਪੋਰਟੈਂਟ ਬੇਨਤੀ ਕਰਨ ਲੱਗੇ ਆ ਅੱਜ ਅਜੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਇੱਕ ਬੜਾ ਸ਼ੁਭ ਕੰਮ ਕਰਨ ਲੱਗੇ ਆ ਔਰ ਇਸ ਵਕਤ ਮੈਂ ਖੜਾ ਅਮ੍ਰਿਤਸਰ ਮਾਜੀਦੀ ਧਰਤੀ ਤੇ ਉਸ ਜਗਾ ਤੇ ਜਿੱਥੇ ਆ ਕੁਝ ਦਿਨ ਪਹਿਲਾਂ ਕਹਿੰਦੇ ਸੀ ਮੇਲਾ ਹੋਣਾ ਪਰ ਇੱਥੇ ਬਹੁਤ ਸਾਰੀਆਂ ਯਾਦਗਾਰਾਂ ਬਣੀਆਂ ਨੇ ਸ਼ਹੀਦ ਸਿੰਘਾਂ ਦੀਆਂ ਔਰ ਸਾਡੇ ਦੇਸ਼ ਦਾ ਫਲੈਗ ਝੁਲਦਾ ਹੈ ਔਰ ਉਹ ਮੇਲਾ ਤੇ ਚਲੋ ਪ੍ਰਸ਼ਾਸਨ ਵੱਲੋਂ ਤੇ ਜਥੇਬੰਦੀਆਂ ਵੱਲੋਂ ਸਾਡੇ ਸਾਰੇ ਸਾਥੀਆਂ ਵੱਲੋਂ ਜਦੋਂ ਬੇਨਤੀ ਕੀਤੀ ਗਈ ਤੇ ਉਹ ਰੱਦ ਕਰ ਦਿੱਤਾ ਗਿਆ ਔਰ ਇਹ ਮਾਜੀ ਦੀ ਧਰਤੀ ਤੇ ਮੇਲਾ ਜਿਸ ਸੱਚੀਅਤ ਦਾ ਹੋਣਾ ਚਾਹੀਦਾ ਸੀਗਾ ਉਸੇ ਦਾ ਇਹ ਮੇਲਾ ਹੋਣ ਜਾ ਰਿਹਾ ਔਰ 27 ਅਪ੍ਰੈਲ ਨੂੰ ਦਿਨ ਐਤਵਾਰ ਰੰਜੀਤ ਐਵੇਨਿਊ ਰੋਜ਼ ਗਾਰਡਨ ਪਾਰਕ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਵਿੱਚ ਉਹ ਜਗ ਦੀਆਂ ਜ਼ਮੀਰਾਂ ਵਾਲੇ ਪਹੁੰਚੇ ਹੋ ਜਿਹੜੇ ਵਾਕਿਆ ਹੀ ਸੂਰਬੀਰ ਯੋਧਿਆਂ ਦੀ ਗੱਲ ਕਰਦੇ ਆ ਸਿਰਫ ਟੀਵੀ ਤੇ ਵੀਡੀਓ ਪਾਉਣ ਵਾਲੇ ਕੰਮ ਨਾ ਕਰਿਓ ਸੋ ਭਰਾਓ ਉਸ ਦਿਨ ਸਿੱਖ ਕੌਮ ਦੇ ਮਹਾਨ ਨਾਇਕ ਜਿਸ ਦੀ ਅਮਰੇਸਰ ਦੇਣਾ ਜਰਨਲ ਹਰਬਖਸ਼ ਸਿੰਘ ਤੁਸੀਂ ਦੇਖ ਰਹੇ ਹੋ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦਾ ਉਹ ਸਿੱਖ ਤੇ ਉਹ ਸੂਰਬੀਰ ਯੋਧਾ ਵਾ ਜਿਸ ਦਾ ਬਹੁਤ ਵਿਲੱਖਣ ਇਤਿਹਾਸ ਆ ਤੇ ਜਦੋਂ ਅਸੀਂ ਇਸ ਦਾ ਨਾਮ ਲੈਂਦੇ ਬੜੇ ਫਕਰ ਨਾਲ ਪ੍ਰਾਊਡ ਨਾਲ ਸਿਰ ਝੁੱਕ ਕੇ ਤੁਰਦੇ ਆਂ ਔਰ ਇਦਾਂ ਹੀ ਕਿਤੇ ਤੁਸੀਂ Google ਤੇ ਜਾ ਕੇ ਸਰਚ ਕਰਿਓ ਜਨਰਲ ਹਰਬਖ ਸਿੰਘ ਕੌਣ ਸੀ ਤੁਹਾਨੂੰ ਮਾਣ ਮਹਿਸੂਸ ਹੋਊਗਾ ਕਿਤੇ ਪਾਕਿਸਤਾਨ ਦੇ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਕੋ ਪੁੱਛ ਕੇ ਵੇਖਿਓ ਉੱਥੋਂ ਦੇ ਜਨਰਲਾਂ ਦੇ ਮੂੰਹ ਸੁਣਿਓ ਕਿ ਜਨਰਲ ਹਰਬਖ ਸਿੰਘ ਕੌਣ ਸੀ ਜਿਹੜੇ ਕਹਿੰਦੇ ਸੀ ਦਿੱਲੀ ਜਾ ਕੇ ਖਾਣਾ ਖਾਵਾਂਗੇ ਭਾਰਤ ਨੂੰ ਜਿੱਤਾਂਗੇ ਇਸ ਜਰਨੈਲ ਨੇ ਪਹਿਲਾਂ ਕਿਹਾ ਸਾਡੇ ਕੋ ਨਨਕਾਣਾ ਸਾਹਿਬ ਚਲੇ ਗਿਆ ਹੁਣ ਹਰਮੰਦਰ ਸਾਹਿਬ ਨਹੀਂ ਜਾਣਦੇ ਆਂਗੇ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਧਰਤੀ ਦਾ ਇਹ ਸੱਚਾ ਸਿੱਖ ਚਟਾਨ ਵਾਂਗ ਉਸ ਵੇਲੇ ਮਦਾਨੇ ਜੰਗ ਦੇ ਵਿੱਚ ਜੁੱਦਿਆ ਤੇ ਸੂਰਮਿਆਂ ਵਾਂਗੂ ਲੜਿਆ ਔਰ ਭਾਰਤ ਦੇਸ਼ ਨੂੰ ਜਿਹੜਾ ਵਾ ਬੜੀ ਸ਼ਾਨ ਦੇ ਨਾਲ ਜਿੱਤਣਵਾਈ ਔਰ ਪੂਰੇ ਵਰਲਡ ਦੇ ਵਿੱਚ ਸਾਡੇ 6 ਫੁੱਟ ਦਾ ਬੜਾ ਰੁੱਖਾ ਪਿੰਡ ਦਾ ਰਹਿਣ ਵਾਲਾ ਉਹ ਸੂਰਬੀਰ ਯੋਧਾ ਸੰਗਰੂਰ ਜ਼ਿਲ੍ਹੇ ਦਾ ਜਨਰਲ ਹਰਬਖਸ਼ ਸਿੰਘ ਜਿਸ ਨੂੰ ਬੜੇ ਮਾਣ ਦੇ ਨਾਲ ਆਰਮੀ ਦੇ ਵਿੱਚ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਉਸ ਜਰਨੈਲ ਦੇ ਨਾਮ ਨੂੰ ਸਮਰਪਿਤ 27 ਅਪ੍ਰੈਲ ਨੂੰ ਵਾਤਾਵਰਣ ਦਿਵਸ ਜਿਹੜਾ ਇਸ ਧਰਤੀ ਤੇ ਇਸੇ ਰੋਜ਼ਗਾਰਡਨ ਦੇ ਵਿੱਚ ਮਨਾਇਆ ਜਾਊਗਾ ਸੋ ਭਰਾਓ ਉਸ ਦਿਨ ਸਮੂਹ ਜਥੇਬੰਦੀਆਂ ਜਿੰਨੇ ਵੀ ਲੋਕ ਸਿੱਖ ਕੌਮ ਨੂੰ ਪਿਆਰ ਕਰਨ ਵਾਲੇ ਆ ਸਰਬ ਸੰਜੀ ਵਾਤਾਵਰਣ ਨੂੰ ਪਿਆਰ ਕਰਨ ਵਾਲੇ ਆ ਉਹ ਜ਼ਰੂਰ ਪਹੁੰਚਿਓ ਟਾਈਮ ਹੈ 10 ਵਜੇ ਤੋਂ 12 ਵਜੇ ਦਾ ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ মিডিਆ ਨੂੰ ਔਰ ਹਰ ਇੱਕ ਉਸ ਜਗ ਦੀ ਜ਼ਮੀਰ ਵਾਲੇ ਨੂੰ ਜੋ ਚਾਹੁੰਦੇ ਨੇ ਕਿ ਸਮਾਜ ਨੂੰ ਕੁਝ ਚੰਗੀ ਸਿੱਖਿਆ ਦਿੱਤੀ ਜਾਵੇ ਉਹ 27 ਅਪ੍ਰੈਲ ਨੂੰ 10 ਵਜੇ ਅੰਮ੍ਰਿਤਸਰ ਰੋਜ਼ ਗਾਰਡਨ ਵਿੱਚ ਜ਼ਰੂਰ ਪਹੁੰਚੋ ਔਰ ਜਿਹੜੇ ਮੇਰੇ ਭਰਾ ਨਾਲ ਖੜੇ ਨੇ ਇਹ ਉਹ ਭਰਾ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਆਪਣੇ ਖੂਨ ਦੇ ਕਤਰੇ ਵੀ ਵਹਾਏ ਔਰ ਇਸ ਦੇਸ਼ ਲਈ ਆਪਣੀਆਂ ਹੱਸ ਹੱਸ ਕੇ ਜਾਨਾਂ ਵੀ 바ਦਰ ਤੇ ਜਿਹੜੀਆਂ ਵਾਰਨ ਦੇ ਲਈ ਜਿਹੜੇ ਖਲੋਗੇ ਇਹ ਮੇਰੇ ਭਰਾ ਭਾਰਤੀ ਸੈਨਾ ਦੇ ਵਡੀਆਂ-ਵਡੀਆਂ ਪੋਸਟਾਂ ਤੇ ਵੱਡੇ-ਵੱਡੇ ਅਹੁਦਿਆਂ ਤੇ ਰਹਿ ਕੇ ਅੱਜ ਵੀ ਦੇਸ਼ ਦੀ ਸੇਵਾ ਕਰ ਰਹੇ ਆ ਔਰ ਅੱਜ ਵੀ ਦੇਸ਼ ਦੇ ਨਾਲ ਪਿਆਰ ਕਿੰਨਾ ਕਿੰਨਾ ਜਜ਼ਬਾ ਵਾਲਾ ਸੋ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਭਾਰਤੀ ਸੈਨਿਕਾਂ ਦੇ ਨਾਲ ਖਲੋ ਕੇ ਆਪਣਾ ਮਾਨ ਮੈਸੇਜ ਕਰੀਏ ਜਿਕੇਤੇ ਅਸੀਂ ਨਹੀਂ ਵੀ ਭੱਤੀ ਹੋ ਸਕੇ ਤੇ ਅੱਜ ਉਹਨਾਂ ਦੇਸ਼ ਦੇ ਯੋਧਿਆਂ ਲਈ ਅਸੀਂ ਲੜਦੇ ਸਕਦੇ ਆ ਨਾ ਜਿਨ੍ਹਾਂ ਦੀ ਸਾਨੂੰ ਦੇਣ ਆ ਸੋ ਅਸੀਂ ਦੋ ਦਿਨ ਜਕਾਰੇ ਛੱੜਨੇ ਆ ਹੁਣ ਉਹਨਾਂ ਦੇ ਨਾਂ ਦੇ ਤੇ ਬਾਅਦ ਵਿੱਚ 27 ਤਰੀਕ ਨੂੰ ਅਸੀਂ ਤੁਹਾਨੂੰ ਵਾਰ-ਵਾਰ ਸੂਚਨਾ ਕਰਦੇ ਰਵਾਂਗੇ ਮੀਟਿੰਗਾਂ ਕਰਦੇ ਰਵਾਂਗੇ ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਉਣਾ ਵਾ ਕੋਣ ਦਲਬਾਖ ਭਾਜੀ ਜਿਹੜੇ ਆ ਇਹ ਉਹ ਤੁਹਾਡੇ ਨਾਲ ਵਿਚਾਰ ਰੱਖਣਾਂ ਸਾਹਿਬ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਜੀ ਤੋਂ ਸਰਬਜੀ ਭਾਜੀ ਨੇ ਸਾਰਾ ਦੱਸਤਾ ਜਰੂਰੂ ਤਿਆਰੀ ਸੰਸਦ ਨੂੰ ਬੇਤੀ ਕਰਨੀ ਚਾਹੁੰਦਾ ਕਿ ਜੋ ਕੌਮ ਦੇ ਮਹਾਨ ਯੋਧੇ ਕੀਰੇ ਮਹਾਨ ਨਾਇਕ ਜਨਰਲ ਹਰਪਖਸ਼ ਸਿੰਘ ਨੇ ਪੰਜਾਬ ਐਨ ਕਸ਼ਮੀਰ ਦੀ ਧਰਤੀ ਨੂੰ ਬਚਾਇਆ ਇਸ ਜ਼ਿਲ੍ਹੇ ਵਿੱਚ ਸਾਡੇ ਤਿੰਨ ਤਖਤਾਂ ਨੂੰ ਵੀ ਉਹਨਾਂ ਨੇ ਸਮਰਪਿਤ ਜੇਤ ਵਿੱਚ ਕਿ ਖਾਨੂੰ ਦਵਾਏ ਜੋ ਅੱਜ ਜਿੰਨੇ ਵੀ ਧਾਰਮਿਕ ਹਸਪਤਾਲਾਂ ਦੇ ਦਰਸ਼ਣਾ ਕਰੀਆਂ ਹਨ ਉਹ ਤੁਹਾਡੇ ਸਾਡੇ ਸਾੰਤਾਂ ਇਹ ਜਰਨਲ ਹਰਬਖਸ਼ ਸਿੰਘ ਦੀ ਦੇਣ ਹੈ ਜਰਨਲ ਹਰਬਖਸ਼ ਸਿੰਘ ਨੇ ਰੱਬ ਦੀ ਜੰਗ ਲੜੀ ਹੈ ਕੋਈ ਦੇਸ਼ ਦੀ ਲੜਦਾ ਕੋਈ ਕੌਮ ਦੀ ਲੜਦਾ ਕੋਈ ਮਤਬ ਦੀ ਲੜਦਾ ਕੋਈ deen ਦੀ ਲੜਦਾ ਕੋਈ ਧਰਮ ਦੀ ਲੜਦਾ ਹਰ ਜਰਨਲ ਹਰਬਖਸ਼ ਸਿੰਘ ਨੇ ਭਾਰਤ ਸਰਕਾਰ ਦੇ ਹੁਕਮਾਂ ਨੂੰ ਅਦੁੱਲਦੇ ਹੋਏ ਜਨਰਲ ਚੌਧਰੀ ਦੇ ਹੁਕਮ ਨੂੰ ਨਾਮਨਜ਼ੂਰ ਕਰਦੇ ਹੋਏ ਇਹ ਜੰਗ ਲੜੀ ਤੇ ਲਾਹੌਰ ਜਿੱਤਿਆ ਇਸ ਮਹਾਨ ਐਕ ਦੇ ਵਾਤਾਵਰਨ ਵਿਵਸ ਦੀ ਜਿਹੜੀ ਆਵਾਜ਼ ਲਾਈ ਆ ਮੇਰੇ ਸਮਾਜ ਸੇਵੀ ਭਾਜੀ ਸਰਬਜੀਤ ਸਿੰਘ ਸੋਨੂ ਨੇ ਤੇ ਸਾਰੀਆਂ ਸੰਸਥਾਵਾਂ ਨੇ ਇਹਨਾਂ ਨੂੰ ਸਮਰਪਿਤ ਕੀਤਾ ਜਿਹਦੇ ਵਿੱਚ ਅੱਜ ਮੇਰੇ ਨਾਲ ਇੱਥੇ ਪਹੁੰਚੀਆਂ ਸੰਸਥਾਵਾਂ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਪਾਰਟੀ ਜਿਹਦੇ ਪ੍ਰਧਾਨ ਤਸਵੀਰ ਸਿੰਘ ਖੰਧਾ ਔਰ ਪ੍ਰਧਾਨ ਹਦਰ ਸਾਹਿਬ ਔਰ ਨਾਲ ਹੀ ਵੈਲਫੇਅਰ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਜਿਹਦੇ ਪ੍ਰਧਾਨ ਸੂਬਾ ਪ੍ਰਧਾਨ ਸਕਦੇਵ ਸਿੰਘ ਤੇ ਉਹਨਾਂ ਦੀ ਪਾਰਟੀ ਦੇ ਅ ਪਰਮਜੀਤ ਸਿੰਘ ਹਰੀਆਲੀ ਮਿਸ਼ਨ ਦੀ ਟੀਮ ਵੀ ਸਾਣਾ ਇਹ ਭਾਜੀ ਪ੍ਰਭ ਸਿੰਘ ਅਰਸਪਾਲ ਸਿੰਘ ਬਾਬਾ ਮੇਜ ਸਿੰਘ ਸੋਟੀ ਦਸ਼ਮੇਸ਼ ਤਨਵਾਲ ਦੇ